ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਪੰਜਾਬੀ ਵੈਜ ਮਸਾਲਾ ਵਿੱਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਬਣਾਵਾਂਗੇ ਕੁੰਦਰੂ ਤੇ ਆਲੂਆਂ ਦੀ ਬਹੁਤ ਹੀ ਵਧੀਆ ਸੁੱਕੀ ਸਬਜ਼ੀ। ਘਰ ਦੇ ਮਸਾਲਿਆਂ ਤੋਂ ਬਣਾ ਕੇ ਇਹਨੂੰ ਤਿਆਰ ਕਰਾਂਗੇ। ਬਹੁਤ ਹੀ ਟੇਸਟੀ ਬਣਦੀ ਹੈ, ਬਹੁਤ ਹੀ ਛੇਤੀ ਬਣ ਜਾਂਦੀ ਹੈ ਤੇ ਤੁਸੀਂ ਇਹਨੂੰ ਜ਼ਰੂਰ ਟਰਾਈ ਕਰਿਓ। ਤੇ ਚਲੋ ਹੁਣ ਇਹ ਸਬਜ਼ੀ ਨੂੰ ਬਣਾਉਣਾ ਸ਼ੁਰੂ ਕਰਦੇ ਹਾਂ, ਜਿਹਦੇ ਵਾਸਤੇ ਮੈਂ ਇੱਥੇ ਲਏ ਨੇ ਅੱਧਾ ਕਿਲੋ ਤਾਜ਼ੇ ਕੁੰਦਰੂ ਤੇ ਕੁੰਦਰੂਆਂ ਨੂੰ ਮੈਂ ਧੋ ਕੇ ਤੇ ਸੁਕਾ ਲਿਆ ਹੈ। ਹੁਣ ਆਪਾਂ ਇਹਨਾਂ ਦੀ ਕਟਿੰਗ ਕਰਾਂਗੇ। ਪਹਿਲਾਂ ਦੋਨੋਂ ਸਾਈਡਾਂ ਤੋਂ ਨਾ ਥੋੜਾ ਥੋੜਾ ਜਿਹਾ ਕੱਟ ਕੇ ਇਦਾਂ ਵੱਖਰਾ ਕਰ ਲਵਾਂਗੇ ਤੇ ਫਿਰ ਇੱਕ ਕੁੰਦਰੂ ਦੇ ਨਾਲ ਆਪਾਂ ਇਸ ਤਰ੍ਹਾਂ ਕਰਕੇ ਚਾਰ ਪੀਸ ਕਰ ਲਵਾਂਗੇ ਐਦਾਂ ਦੇ। ਇਹ ਕੁੰਦਰੂ ਜਿਹੜੀ ਹੈ ਇੱਕ ਹਰੀ ਸਬਜ਼ੀ ਹੈ ਔਰ ਬਹੁਤ ਹੀ ਪੌਸ਼ਟਿਕ ਹੁੰਦੀ ਹੈ ਤੇ ਇਹਨੂੰ ਜ਼ਰੂਰ ਖਾਣਾ ਚਾਹੀਦਾ ਹੈ। ਇਹਦੇ ਖਾਣ ਦੇ ਬਹੁਤ ਹੀ ਫਾਇਦੇ ਹੁੰਦੇ ਨੇ। ਤੇ ਇੱਥੇ ਮੈਂ ਸਾਰੇ ਕੁੰਦਰੂ ਕੱਟ ਲਏ ਨੇ, ਪਰ ਕੱਟਣ ਤੋਂ ਬਾਅਦ ਨਾ ਕੁਝ ਕੁੰਦਰੂ ਤਾਂ ਇਸ ਤਰ੍ਹਾਂ ਦੇ ਵਧੀਆ ਨਿਕਲੇ ਨੇ ਹਰੇ ਤੇ ਕੁਝ ਨੇ ਇਸ ਤਰ੍ਹਾਂ ਥੋੜੇ ਜਿਹੇ ਪਿੰਕ ਜਿਹੇ ਨੇ, ਯਾਨੀ ਕਿ ਥੋੜੇ ਜਿਹੇ ਪੱਕੇ ਹੋਏ ਨੇ, ਜ਼ਿਆਦਾ ਨਹੀਂ। ਤੇ ਕੁਝ ਜਿਹੜੇ ਨੇ ਨਾ ਉਹ ਇਸ ਤਰ੍ਹਾਂ ਦੇ ਜ਼ਿਆਦਾ ਪੱਕੇ ਹੋਏ ਨੇ ਲਾਲ। ਇਸ ਤਰ੍ਹਾਂ ਦੇ ਕੁੰਦਰੂ ਨਾ ਪਾਓ ਤੇ ਇਸ ਤਰ੍ਹਾਂ ਦੇ ਜਿਹੜੇ ਲਾਈਟ ਜਿਹੇ ਪਿੰਕ ਹੋਣ ਤੇ ਜਿਹੜੇ ਗ੍ਰੀਨ ਹੋਣ, ਉਹਨਾਂ ਦੀ ਸਬਜ਼ੀ ਬਣਾਓ, ਵਧੀਆ ਬਣੇਗੀ। ਤੇ ਕੁੰਦਰੂਆਂ 'ਚ ਪਾਉਣ ਵਾਸਤੇ ਮੈਂ ਇੱਥੇ ਲਏ ਨੇ ਤਿੰਨ ਮੀਡੀਅਮ ਸਾਈਜ਼ ਦੇ ਆਲੂ, ਕੁੰਦਰੂਆਂ ਦੀ ਸ਼ੇਪ ਵਿੱਚ ਹੀ ਕੱਟੇ ਹੋਏ, ਯਾਨੀ ਕਿ ਲੰਬੇ ਪਤਲੇ ਕੱਟੇ ਹੋਏ। ਤੇ ਹੁਣ ਆਪਾਂ ਸਬਜ਼ੀ ਨੂੰ ਪਕਾਵਾਂਗੇ। ਪਕਾਉਣ ਵਾਸਤੇ ਨਾ ਇੱਕ ਕੜਾਈ ਗੈਸ ਤੇ ਚੜਾਵਾਂਗੇ ਤੇ ਕੜਾਈ ਵਿੱਚ ਨਾ ਤਿੰਨ ਤੋਂ ਚਾਰ ਵੱਡੇ ਚਮਚ ਸਰੋਂ ਦਾ ਤੇਲ ਪਾ ਕੇ ਗਰਮ ਕਰ ਲਵਾਂਗੇ। ਤੇਲ ਇੱਥੇ ਤੁਸੀਂ ਕੋਈ ਵੀ ਲੈ ਸਕਦੇ ਹੋ ਜਿਹੜਾ ਤੁਸੀਂ ਯੂਜ਼ ਕਰਦੇ ਹੋ। ਤੇ ਜਦੋਂ ਤੇਲ ਗਰਮ ਹੋ ਜਾਏਗਾ ਨਾ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਇੱਕ ਛੋਟਾ ਚਮਚ ਬਰੀਕ ਵਾਲੀ ਰਾਈ ਤੇ ਨਾਲ ਹੀ ਪਾਵਾਂਗੇ ਇੱਕ ਛੋਟਾ ਚਮਚਾ ਜੀਰੇ ਦਾ ਤੇ ਥੋੜੀ ਜਿਹੀ ਪਾਵਾਂਗੇ ਹਿੰਗ। ਤੇ ਜਦੋਂ ਇਹ ਸਭ ਚੀਜ਼ਾਂ ਚੰਗੀ ਤਰ੍ਹਾਂ ਤੜਕ ਜਾਣਗੀਆਂ ਨਾ, ਉਦੋਂ ਇਸ ਤਰ੍ਹਾਂ ਦੇ ਲੰਬੇ ਪਤਲੇ ਕੱਟੇ ਹੋਏ ਦੋ ਪਿਆਜ਼ ਪਾ ਦੇਵਾਂਗੇ। ਪਿਆਜ਼ਾਂ ਨੂੰ ਬਹੁਤਾ ਪਤਲਾ ਨਹੀਂ ਕਰਨਾ ਔਰ ਇਹਨਾਂ ਨੂੰ ਤੇਲ ਵਿੱਚ ਨਾ ਆਪਾਂ ਥੋੜਾ ਜਿਹਾ ਭੁੰਨਣਾ ਹੈ, ਇਹਨੂੰ ਕੋਈ ਲਾਈਟ ਜਾਂ ਡਾਰਕ ਬਰਾਊਨ ਨਹੀਂ ਕਰਨਾ। ਤੇ ਬਸ ਪਿਆਜ਼ ਨੂੰ ਥੋੜਾ ਜਿਹਾ ਭੁੰਨ ਕੇ ਨਾ ਨਾਲ ਹੀ ਪਾ ਦੇਵਾਂਗੇ ਲਸਣ, ਅਦਰਕ ਤੇ ਹਰੀ ਮਿਰਚ ਦਾ ਦਰਦਰਾ ਜਿਹਾ ਕੁੱਟਿਆ ਹੋਇਆ ਪੇਸਟ। ਇੱਥੇ ਮੈਂ ਤਿੰਨ ਹਰੀਆਂ ਮਿਰਚਾਂ, ਦੋ ਤਿੰਨ ਕਲੀਆਂ ਲਸਣ ਦੀਆਂ ਤੇ ਇੱਕ ਇੰਚ ਅਦਰਕ ਦਾ ਟੁਕੜਾ ਲੈ ਕੇ ਨਾ ਮਿਕਸੀ ਦੇ ਵਿੱਚ ਇਸ ਤਰ੍ਹਾਂ ਦਾ ਦਰਦਰਾ ਪੇਸਟ ਬਣਾ ਲਿਆ ਹੈ। ਤੁਸੀਂ ਚਾਹੋ ਤਾਂ ਇਹਨੂੰ ਕੁੱਟ ਵੀ ਸਕਦੇ ਹੋ, ਯਾਨੀ ਕਿ ਕੁੱਟ ਕੇ ਪਾ ਸਕਦੇ ਹੋ। ਤੇ ਮਿਰਚਾਂ ਦੀ ਕੁਆਂਟੀਟੀ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਵੀ ਪਾ ਸਕਦੇ ਹੋ, ਮਤਲਬ ਜੇ ਕਰਾਰੀ ਪਸੰਦ ਹੈ ਤਾਂ ਜ਼ਿਆਦਾ ਪਾ ਲਓ, ਨਹੀਂ ਤਾਂ ਘੱਟ ਪਾ ਲਓ। ਇੱਥੇ ਲਸਣ, ਅਦਰਕ ਤੇ ਪਿਆਜ਼ ਨੂੰ ਇੱਕ ਡੇਢ ਮਿੰਟ ਤੱਕ ਮੈਂ ਭੁੰਨ ਲਿਆ ਤੇ ਇੱਕ ਡੇਢ ਮਿੰਟ ਤੱਕ ਭੁੰਨਣ ਤੋਂ ਬਾਅਦ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਇਹ ਕੱਟੇ ਹੋਏ ਆਲੂ ਤੇ ਨਾਲ ਹੀ ਕੁੰਦਰੂ। ਬਹੁਤ ਹੀ ਛੇਤੀ ਔਰ ਸਿੰਪਲ ਜਿਹੀ ਸਬਜ਼ੀ ਹੈ, ਪਰ ਬਣਦੀ ਬਹੁਤ ਸਵਾਦ ਹੈ। ਤੇ ਹੁਣ ਇਹਨਾਂ ਨੂੰ ਨਾ ਪਿਆਜ਼ ਵਾਲੇ ਮਸਾਲੇ ਨਾਲ ਮਿਕਸ ਕਰਕੇ ਦੋ ਕੁ ਮਿੰਟ ਤੱਕ ਤੇ ਆਪਾਂ ਇਸ ਤਰ੍ਹਾਂ ਖੁੱਲਾ ਹੀ ਭੁੰਨਾਂਗੇ ਤੇ ਨਾਲ ਨਾਲ ਥੋੜੀ ਥੋੜੀ ਦੇਰ ਨੂੰ ਚਲਾਉਂਦੇ ਰਵਾਂਗੇ। ਤੇ ਇੱਥੇ ਮੈਂ ਆਲੂ ਔਰ ਕੁੰਦਰੂਆਂ ਨੂੰ ਨਾ ਦੋ ਮਿੰਟ ਤੱਕ ਇਸ ਤਰ੍ਹਾਂ ਖੁੱਲਾ ਹੀ ਭੁੰਨ ਲਿਆ। ਇਸ ਤਰ੍ਹਾਂ ਤੇਲ ਦੇ ਵਿੱਚ ਭੁੰਨ ਕੇ ਬਣਾਓ ਨਾ ਤੇ ਸਬਜ਼ੀ ਦਾ ਸਵਾਦ ਬਹੁਤ ਹੀ ਵਧੀਆ ਆਉਂਦਾ ਹੈ, ਕਿਉਂਕਿ ਆਲੂ ਜਿਹੜੇ ਨੇ ਥੋੜੇ ਥੋੜੇ ਜਿਹੇ ਕ੍ਰਿਸਪੀ ਹੋਣੇ ਸ਼ੁਰੂ ਹੋ ਜਾਂਦੇ ਨੇ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਚਮਚੇ ਦਾ ਚੌਥਾ ਹਿੱਸਾ ਹਲਦੀ ਤੇ ਇੱਕ ਛੋਟਾ ਚਮਚ ਹੈ ਲੂਣ ਦਾ ਵੀ ਪਾਵਾਂਗੇ, ਹੈ ਨਾ, ਕਿਉਂਕਿ ਤੁਸੀਂ ਜਿਹੜਾ ਲੂਣ ਹੈ ਆਪਣੇ ਟੇਸਟ ਦੇ ਮੁਤਾਬਿਕ ਪਾ ਸਕਦੇ ਹੋ। ਮੈਂ ਇੱਕ ਛੋਟਾ ਵਾਲਾ ਚਮਚਾ ਪਾਇਆ ਹੈ। ਤੇ ਹੁਣ ਚੰਗੀ ਤਰ੍ਹਾਂ ਇਹਨਾਂ ਨੂੰ ਮਿਕਸ ਕਰ ਦਵਾਂਗੇ, ਹਲਦੀ ਨੂੰ ਤੇ ਲੂਣ ਨੂੰ।
ਤੇ ਮਿਕਸ ਕਰਨ ਤੋਂ ਬਾਅਦ ਹੁਣ ਆਪਾਂ ਇਹਨੂੰ ਢੱਕ ਦੇਵਾਂਗੇ ਤੇ ਢੱਕ ਕੇ ਗੈਸ ਦੀ ਮੀਡੀਅਮ ਫਲੇਮ ਤੇ ਆਪਾਂ ਇਹਨੂੰ ਮਤਲਬ ਕਿ ਸੌਫਟ ਹੋਣ ਤੱਕ ਪਕਾਵਾਂਗੇ ਜਾਂ ਪੰਜ ਤੋਂ ਸੱਤ ਮਿੰਟ ਤੱਕ ਪਕਾਵਾਂਗੇ, ਪਰ ਵਿੱਚ ਇਹਨੂੰ ਆਪਾਂ ਦੋ ਜਾਂ ਤਿੰਨ ਵਾਰੀ ਚਲਾਉਣਾ ਜ਼ਰੂਰ ਹੈ। ਤੇ ਇੱਥੇ ਮੀਡੀਅਮ ਫਲੇਮ ਤੇ ਸਬਜ਼ੀ ਨੂੰ ਢੱਕ ਕੇ ਪਕਾਉਂਦੇ ਹੋਏ ਸੱਤ ਤੋਂ ਅੱਠ ਮਿੰਟ ਹੋ ਚੁੱਕੇ ਨੇ ਤੇ ਇੰਨੀ ਦੇਰ 'ਚ ਨਾ ਮੈਂ ਸਬਜ਼ੀ ਨੂੰ ਦੋ ਵਾਰੀ ਚਲਾਇਆ ਵੀ ਸੀ। ਚਲਾਉਣਾ ਜ਼ਰੂਰੀ ਹੈ ਨਾ, ਕਿਉਂਕਿ ਥੱਲੇ ਵੀ ਲੱਗ ਸਕਦੀ ਹੈ, ਨਾਲੇ ਜਦੋਂ ਚਲਾਵਾਂਗੇ ਤੇ ਸਾਰੇ ਪਾਸੇ ਇੱਕੋ ਜਿਹੀ ਪੱਕੇਗੀ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਬਾਕੀ ਦੇ ਮਸਾਲੇ। ਅੱਧਾ ਛੋਟਾ ਚਮਚ ਪਾਵਾਂਗੇ ਲਾਲ ਮਿਰਚਾਂ ਦਾ, ਮਿਰਚਾਂ ਤੁਸੀਂ ਆਪਣੇ ਟੇਸਟ ਦੇ ਅਕੋਰਡਿੰਗ ਪਾ ਸਕਦੇ ਹੋ। ਇੱਕ ਛੋਟਾ ਚਮਚ ਪਾਵਾਂਗੇ ਧਨੀਆ ਪਾਊਡਰ ਤੇ ਅੱਧਾ ਛੋਟਾ ਚਮਚ ਪਾਵਾਂਗੇ ਗਰਮ ਮਸਾਲਾ। ਤੇ ਇਹ ਸਾਰੇ ਮਸਾਲਿਆਂ ਨੂੰ ਨਾ ਹੁਣ ਇੱਕ ਵਾਰੀ ਇਹਦੇ ਵਿੱਚ ਮਿਕਸ ਕਰਕੇ ਤੇ ਫਿਰ ਇੱਕ ਮਿੰਟ ਤੱਕ ਹੋਰ ਪਕਾਵਾਂਗੇ, ਯਾਨੀ ਕਿ ਮਸਾਲਿਆਂ ਨੂੰ ਭੁੰਨਾਂਗੇ ਸਬਜ਼ੀ ਦੇ ਨਾਲ ਹੀ। ਸਬਜ਼ੀ ਵੀ ਪੱਕ ਜਾਏਗੀ ਔਰ ਜਿਹੜੀ ਕਸਰ ਹੈ ਤੇ ਮਸਾਲੇ ਵੀ ਜਿਹੜੇ ਨੇ ਉਹ ਵੀ ਭੁੱਜ ਜਾਣਗੇ। ਤੇ ਇੱਥੇ ਮਸਾਲਿਆਂ ਦੇ ਨਾਲ ਪਕਾਉਂਦੇ ਹੋਏ ਨਾ ਇੱਕ ਮਿੰਟ ਹੋ ਚੁੱਕਿਆ ਤੇ ਹੁਣ ਆਪਾਂ ਚੈੱਕ ਕਰ ਲੈਂਦੇ ਹਾਂ ਸਬਜ਼ੀ ਨੂੰ। ਤੇ ਵੇਖੋ ਜੀ, ਇਹ ਕੁੰਦਰੂ ਨੇ ਨਾ ਜਿਹੜੇ, ਇਹ ਤਾਂ ਚੰਗੀ ਤਰ੍ਹਾਂ ਪੱਕ ਗਏ ਨੇ। ਤੇ ਹੁਣ ਆਲੂ ਵੀ ਚੈੱਕ ਕਰ ਲੈਂਦੇ ਆ ਤੇ ਜਿਹੜੇ ਆਲੂ ਨੇ ਇਹ ਵੀ ਨਰਮ ਹੋ ਗਏ ਨੇ, ਯਾਨੀ ਕਿ ਬਹੁਤ ਹੀ ਵਧੀਆ ਪੱਕ ਗਏ ਨੇ ਤੇ ਸਾਡੀ ਸਬਜ਼ੀ ਜਿਹੜੀ ਹੈ ਚੰਗੀ ਤਰ੍ਹਾਂ ਪੱਕ ਚੁੱਕੀ ਹੈ, ਤਕਰੀਬਨ ਤਕਰੀਬਨ ਤਿਆਰ ਹੈ। ਤੇ ਜਦੋਂ ਆਲੂ ਔਰ ਕੁੰਦਰੂ ਚੰਗੀ ਤਰ੍ਹਾਂ ਨਰਮ ਹੋ ਜਾਣਗੇ ਨਾ, ਯਾਨੀ ਕਿ ਸਬਜ਼ੀ ਪੱਕ ਜਾਏਗੀ, ਉਦੋਂ ਆਪਾਂ ਇਹਦੇ ਵਿੱਚ ਪਾਵਾਂਗੇ ਅੱਧਾ ਛੋਟਾ ਚਮਚ ਆਮਚੂਰ ਪਾਊਡਰ। ਪੱਕਣ ਤੋਂ ਬਾਅਦ ਪਾਣਾ ਹੈ, ਸੁੱਕੀ ਸਬਜ਼ੀ ਹੈ ਨਾ ਤੇ ਆਮਚੂਰ ਨਾਲ ਥੋੜੀ ਚਟਪਟੀ ਜਿਹੀ ਹੋ ਜਾਏਗੀ, ਸਵਾਦ ਲੱਗੇਗੀ। ਤੇ ਨਾਲ ਹੀ ਪਾ ਦੇਵਾਂਗੇ ਕੱਟਿਆ ਹੋਇਆ ਹਰਾ ਧਨੀਆ। ਤੇ ਧਨੀਆ ਔਰ ਆਮਚੂਰ ਨੂੰ ਵੀ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰ ਦੇਵਾਂਗੇ। ਤੇ ਜਿਹੜੇ ਕੁੰਦਰੂ ਨੇ ਨਾ, ਇਹਨੂੰ ਹਰ ਇੱਕ ਜਗ੍ਹਾ ਤੇ ਅਲੱਗ-ਅਲੱਗ ਨਾਮ ਨਾਲ ਲਿਆ ਜਾਂਦਾ ਹੈ, ਮਤਲਬ ਇਹਨਾਂ ਦਾ ਕੋਈ ਕੁੰਦਰੂ ਕਹਿੰਦਾ ਹੈ, ਕੋਈ ਟਿੰਡਲੀ ਕਹਿੰਦਾ ਹੈ। ਤੇ ਤੁਸੀਂ ਇਹਨੂੰ ਕੀ ਕਹਿੰਦੇ ਹੋ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਸਭ ਕੁਝ ਮਿਕਸ ਕਰਨ ਤੋਂ ਬਾਅਦ ਨਾ ਹੁਣ ਇਹ ਸਾਡੀ ਸਬਜ਼ੀ ਤਿਆਰ ਹੈ। ਇੱਥੇ ਗੈਸ ਦੀ ਫਲੇਮ ਨੂੰ ਕਰ ਦੇਵਾਂਗੇ ਬੰਦ। ਤੇ ਤੁਸੀਂ ਵੇਖ ਸਕਦੇ ਹੋ ਕਿ ਕਿੰਨੀ ਛੇਤੀ ਇਹ ਸਬਜ਼ੀ ਬਣ ਕੇ ਤਿਆਰ ਹੋਈ ਹੈ, ਸਬਜ਼ੀ ਬਹੁਤ ਹੀ ਵਧੀਆ ਬਣੀ ਹੈ। ਤੇ ਇਹ ਲਓ ਜੀ, ਸਾਡੀ ਆਲੂ ਔਰ ਕੁੰਦਰੂ ਦੀ ਸੁੱਕੀ ਮਸਾਲੇਦਾਰ ਸਬਜ਼ੀ ਬਣ ਕੇ ਤਿਆਰ ਹੈ ਤੇ ਤੁਸੀਂ ਇਹਨੂੰ ਜ਼ਰੂਰ ਬਣਾਇਓ। ਤੇ ਇਹ ਸੁੱਕੀ ਸਬਜ਼ੀ ਹੈ ਨਾ, ਤੇ ਇਸ ਕਰਕੇ ਲੰਚ ਬਾਕਸ ਵਿੱਚ ਵੀ ਪੈਕ ਹੋ ਸਕਦੀ ਹੈ ਨਾ, ਪੂੜੀ ਨਾਲ, ਪਰਾਂਠਿਆਂ ਨਾਲ, ਰੋਟੀ ਨਾਲ ਤੁਸੀਂ ਲੰਚ ਬਾਕਸ ਵਿੱਚ ਪੈਕ ਕਰੋ ਤੇ ਦਾਲ ਦੇ ਨਾਲ ਸੁੱਕੀ ਸਬਜ਼ੀ ਦੀ ਤਰ੍ਹਾਂ ਬਣਾ ਸਕਦੇ ਹੋ, ਬਹੁਤ ਹੀ ਸਵਾਦ ਲੱਗਦੀ ਹੈ। ਤੇ ਜੇਕਰ ਤੁਹਾਨੂੰ ਇਹ ਕੁੰਦਰੂ ਦੀ ਸਬਜ਼ੀ ਪਸੰਦ ਆਈ ਹੈ ਨਾ, ਤੇ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ ਜੀ।